ਚਾਹੀਦਾ ਹੁਣ ਪਤਾ ਨਹੀਂ ਕਿਹੜਾ ਸੱਪ ਕੱਢੋ ਕਹਿੰਦੇ ਵੀ ਸੁग्गा ਸਾਹਿਬ 2 ਮਿੰਟ ਮਾਈਕ ਮੈਨੂੰ ਜ਼ਰੂਰ ਚਾਹੀਦਾ ਤੇ ਮੈਂ ਮਾਈਕ ਦੇਵਾਂਗਾ 2 ਮਿੰਟ ਬਾਸੇ ਸਾਡੇ ਪੰਜਾਬ ਦੀ ਇਹ 3 ਹੋਣ ਹਾਰ ਚੰਨੋ ਔਰ ਸੁग्गा ਸਾਹਿਬ ਚੱਲਦੇ ਨੇ ਇਹਦੇ ਪੁਆਇੰਟ ਵੀ ਆਪਾਂ ਸਾਂਝੇ ਕਰ ਦਈਏ ਆ ਮੈਚ ਦੇ ਵਿੱਚ ਵੀਰੋ ਸੁਖਮਨ ਪਲਾਸ ਔਰ ਸਾਡੇ ਟੈਲ ਵੀਰ ਸਿੰਘ ਸੁਖਮਰ ਯੂਕੇ ਵੀਰ ਦੀਆ ਟੀਮ ਜੇਤੂ ਰਹੀ ਹੈ ਢਾਈਆਂ ਅੰਕਾਂ ਦੇ ਉੱਪਰ ਇੱਕ ਵਾਰੀ ਤਾੜੀਆਂ ਜ਼ੋਰ ਦੇ ਨਾਲਾ ਦਿਓ ਆ ਮੈਚ ਦੇ ਵਿੱਚ ਸੁਖਮਰ ਯੂਕੇ ਵਾਲੇ ਦੀ ਟੀਮ ਜੇਤੂ ਰਹੀ ਹੈ ਵੱਡੀ ਟਹਿਲ ਵੀਰ ਸਰਪੰਚ ਜੀ ਹੁਣਾ ਹੈਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ तहे ਦਿਲੋਂ ਧੰਨਵਾਦ ਕਰਦੀ ਆ ਵੀ ਮੇਰਾ ਇਸ ਨਗਰ ਨੇ ਮਾਨ ਸਨਮਾਨ ਕੀਤਾ। ਮੈਨੂੰ ਬਹੁਤ ਮਾਨ ਸਨਮਾਨ ਹੋਇਆ ਮੇਰਾ ਨਾਂ ਇਸ ਕਬੱਡੀ ਇਸ ਗਰਾਊਂਡ ਵਿੱਚ ਹੋਇਆ। ਬਹੁਤ ਕੁੜੀਆਂ ਜਿਹੜੀਆਂ ਘਰੋਂ ਬਹੁਤ ਜ਼ਿਆਦੀਆਂ ਹੀ ਗਰੀਬ ਨੇ। ਜੇ ਤੁਸੀਂ ਕਹਿੰਦੇ ਕਮੇਟੀ ਵਾਲੇ ਕਹੀ ਇਦਾਂ ਦੇ ਆ ਵੀ ਕਹਿੰਦੇ ਵੀ ਅਸੀਂ ਪ੍ਰਾਈਜ਼ ਨਹੀਂ ਭਰ ਸਕਦੇ ਵੀ ਸਾਡਾ ਬਜਟ ਨਹੀਂ ਹੈਗਾ। ਚਲੋ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਵੀ ਕਾਫੀ ਟਾਈਮ ਦੀ ਖੇਡਣੀ ਹੈ ਇਸ ਗਰਾਉਂਡ ਦੇ ਵਿੱਚ ਨਾਲ ਜੁੜੀ ਆ ਤੇ ਬਹੁਤ ਕਰੋ ਗਰੀਬ ਕੁੜੀਆਂ ਨੇ ਜਿਹੜਾ ਇੱਥੋਂ ਖੇਡ ਕੇ ਜੋ 500 600 ਜੋ ਪ੍ਰਾਈਸ ਦੇ ਵਿੱਚ ਉਹ ਮਿਲਦਾ ਏ ਉਸ ਜਾ ਕੇ ਘਰੇ ਆਪਣੇ ਮਾਂ ਪਿਓ ਨੂੰ ਦਿੰਦੀਆਂ ਨੇ ਠੀਕ ਹੈ ਮੈਂ ਕਹਿੰਨੀ ਜੇ ਮੇਰਾ ਮਾਨ ਸਨਮਾਨ ਕਰਦੇ ਵੀ ਤੁਸੀਂ ਵਾਦ ਤੋਂ ਵਾਦ ਕੁੜੀਆਂ ਨੂੰ ਵੀ ਕਰੋ ਮੈਂ ਨਹੀਂ ਚਾਹੁੰਦੀ ਵੀ ਤੁਸੀਂ ਮੇਰਾ ਕਰਦੇ ਜੇ ਹੋਰ ਵੀ ਕੁੜੀਆਂ ਬਹੁਤ ਮਿਹਨਤ ਕਰਦੀਆਂ ਨੇ ਤੁਸੀਂ ਉਹਨਾਂ ਨੂੰ ਵੀ ਮਾਨ ਸਨਮਾਨ ਕਰੋ ਬਹੁਤ ਗਰੀਬ ਕੁੜੀਆਂ ਨੇ ਜਿਨ੍ਹਾਂ ਕੋ ਡਾਈਟ ਵਾਸਤੇ ਪੈਸੇ ਵੀ ਨਹੀਂ ਹੁੰਦੇ ਮੈਂ ਇਹ ਬੇਨਤੀ ਕਰਦੀ ਵੀ ਜੇ ਗਾਹ ਆਉਣ ਵਾਲੇ ਮੈਚ ਵੀ ਆ ਤੁਸੀਂ ਵਾਸ ਵਾਸ ਪ੍ਰਾਈਜ਼ ਭਰਿਆ ਕਰੋ ਹੁਕ ਨਹੀਂ ਦੇ ਕੇ ਸਿੱਕਿਓ ਉਹਦੇ ਪੀਪੇ ਜਦ ਬਾਦਾਮ ਇਹ ਡਾਈਟ ਦੇ ਦਿਆ ਕਰੋ ਕਈਆਂ ਦੇ ਘਰੋਂ ਤੇ ਕਈਆਂ ਦੇ ਰੋਟੀ ਬਿਗ ਗੁਜ਼ਾਰਾ ਨਹੀਂ ਹੁੰਦਾ ਕਈਆਂ ਦੀ ਇੱਕ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ ਉਹ ਪਿੱਛੇ ਕਰਮੀ ਆ ਉਹਦੇ ਘਰ ਦੀ ਵੀ ਕੰਡੀਸ਼ਨ ਬਹੁ ਮਾੜੀ ਆ ਪਵਣ ਆ ਉਹਦਾ ਖਰਚਾ ਕਿੱਦਾਂ ਚੱਲਦਾ ਉਹਾਨੂੰ ਪਤਾ ਸਿਪ ਟੀਮ ਨੂੰ ਪਤਾ ਪਲੇਅਰ ਨੂੰ ਪਤਾ ਹੁੰਦਾ ਜੇ ਅਹੀਂ ਜਿੱਥੇ ਮੈਂ ਨਹੀਂ ਕਹਿੰਨੀ ਮੁੰਡਿਆਂ ਦਾ ਪ੍ਰਾਈਜ਼ ਰੱਖਦੇ ਆ ਜਿੰਨਾ ਵੀ ਰੱਖਦੇ ਆ ਤੁਸੀਂ ਕਮ ਸੇ ਕਮ ਕੁੜੀਆਂ ਦੀ ਵੀ سپورਟ ਕਰਿਆ ਕਰੋ ਮੇਰਾ ਨਾਂ ਬਣਿਆ ਇਸ ਗਰਾਊਂਡ ਦੇ ਵਿੱਚੋਂ ਬਣਿਆ ਮੈਨੂੰ ਵੀ 12-13 ਸਾਲ ਹੋ ਗਏ ਖੇਡਦੀ ਨੂੰ ਤੋਂ ਪ੍ਰੀਤ ਬੇਨਤੀ ਆ ਤੁਹਾਡੇ ਵੱਲ ਤੇ ਵੀ ਕੁੜੀਆਂ ਦੀ سپورਟ ਤੇ ਆਓ سپورਟ ਕਰੋ ਜਿੰਨੀ ਕੀਤੀ ਜਾਂਦੀ ਆ ਧੰਨਵਾਦ ਤਾੜੀ ਮਾਰ ਦੋ ਕਾ ਜੋੜ ਦੋ ਨਹੀਂ ਪਰ ਜਣਾ ਮੈਂ ਇੱਕ ਗੱਲ ਕਹਿਣੀ ਚਾਹਣਾ ਲੜਕੀਆਂ ਦੀਆਂ ਟੀਮਾਂ ਦੀਆਂ ਕੋਚ ਕਹਿੰਦੇ ਇਹੋ ਜਿਹੀਆਂ ਵੀ ਮਹੀਨਾ ਮਹੀਨਾ ਕਮੇਟੀ ਦਾ ਪਹਿਲੋ ਹੀ ਸਿਰ ਖਾਦਾ ਹੁੰਦਾ ਇਹ ਕਹਿ ਦਿੰਦੀਆਂ ਵੀ ਜੋ ਮਰਜ਼ੀ ਦੇ ਦੋ ਮੈਚ ਖੜਾ ਦੋ ਇਹ ਧੀਆ ਪਰ ਕੋਚਾਂ ਉਹਨਾਂ ਕੋਚਾਂ ਨੂੰ ਮੈਂ ਇਹ ਗੱਲ ਕਹਿਣਾ ਜਿਹੜੀਆਂ ਕਮੇਟੀ ਨੂੰ ਫੋਨ ਕਰ ਕਰਕੇ ਕਹਿੰਦੀਆਂ ਕਿ ਆਹ ਸੁਣ ਲਓ ਪੰਜਾਬ ਦੀ ਸ਼ੇਰ ਬੱਚੀ ਦੀ ਸਪੀਚ ਇਹ ਇਹ ਸੁਣ ਲਓ ਇਹਦੀ ਸਪੀਚ ਇਹਨੇ ਧੀਆ ਦਾ ਦਰਦ ਅੰਦਰੋਂ ਪਛਾਣਿਆ ਪੀ ਇਹਨਾਂ ਕੁੜੀਆਂ ਤੱਕ ਕੁਝ ਨਹੀਂ ਜਾਂਦਾ ਚੰਨੋ ਤਿੰਨੋਂ ਵੀ ਪਤਾ ਹੈ ਜਿਹੜੀਆਂ ਕੋਚ ਐ ਉਹ ਵੱਧ ਤੋਂ ਵੱਧ ਅੱਧਾ ਪੈਸਾ ਪਹਿਲੋਂ ਨਾਪ ਰੱਖਿਆ ਹੁੰਦਾ ਜਿੱਥੇ ਵੀਅਰ ਪ੍ਰਾਈਜ਼ ਹੁੰਦਾ ਪੂਰਾ ਪ੍ਰਾਈਜ਼ ਨਹੀਂ ਦੱਸਿਆ ਜਾਂਦਾ ਮੈਂ ਕਮੈਂਟੇਟਰਾਂ ਨੂੰ ਇਹ ਹੀ ਬੇਨਤੀ ਕਰਦੀ ਆ ਵੀ ਗਰੋਂਡਾਂ ਦੇ ਵਿੱਚ ਪ੍ਰਾਈਜ਼ ਵੀ ਦੱਸਿਆ ਕਰੋ ਵੀ ਇੱਥੇ ਕਿੰਨਾ ਦਿੱਤਾ ਜਾਂਦਾ ਏ ਬਸ ਮੈਂ ਹੋਰ ਕੁਝ ਨਹੀਂ ਮੰਗਦੀ ਚਾਹੇ ਜਿੰਨਾ ਵੀ ਆ ਹੈਲਪ ਕਰੋ ਕੁੜੀਆਂ ਬਹੁਤ ਜ਼ਿਆਦੇ ਕਰੋ ਗਰੀਬ ਨੇ ਵੇ ਨਹੀਂ ਕੈਨੀ ਮੇਰਾ ਮਾਨ ਸਤਮਾਨ ਹੁੰਦਾ ਮੈਂ ਮਿਹਨਤ ਕੀਤੀ ਆਪਣੀ ਬਹੁਤ ਬਹੁਤ ਧੰਨਵਾਦ ਤਾੜੀ ਮਾਰ ਦਿਓ ਇੱਕ ਵਾਰ ਇਹੀ ਗੱਲਾਂ ਸੁਣ ਕੇ ਮੈਂਟੋ ਨੰਬਰ ਦਾ ਰਾਣੀ ਵਾਲਾ ਕਨੇਡਾ ਵਾਲਾ ਅੱਗੇ ਆਇਆ ਹੈ ਇਹੀ ਸੁਣ ਕੇ ਟਹਿਲ ਵੀਰ ਸਰਪੰਚ ਦਾ ਪੁੱਤਰ ਚੇਅਰਮੈਨ ਸਾਉ ਦਾ ਅੱਗੇ ਆਇਆ ਹੈ